ਹੈਲੋ ਜੀ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਲੁੱਕ ਹੈਗੀ ਆ ਚੇਂਜ ਆਪਣੀ। ਬਹੁਤ ਜਣਿਆਂ ਨੇ ਕਮੈਂਟ ਕੀਤੇ ਸੀਗੇ, ਬਾਈ ਪੱਗ ਬੰਨ੍ਹ ਕੇ ਰੱਖਿਆ ਕਰ, ਪੱਗ ਤੇਰੇ ਬਹੁਤ ਜਚੂਗੀ। ਲੈ ਜੀ, ਅੱਜ ਪੱਗ ਬੰਨ੍ਹ ਲਈ ਹੈ ਤੁਹਾਡੀ ਫਰਮਾਇਸ਼ ਤੇ ਸਾਰਿਆਂ ਦੀ। ਤੇ ਇੱਕ ਸਾਡੇ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਆ, ਜਿਹੜੀ ਮੈਂ ਤੁਹਾਨੂੰ ਕੱਲ੍ਹ ਵਾਲੇ vlog 'ਚ ਕਿਹਾ ਸੀਗਾ ਕਿ ਬਹੁਤ ਗੁੱਡ ਨਿਊਜ਼ ਵੱਡੀ ਤੁਹਾਨੂੰ ਦੇਵਾਂਗੇ। ਸੋ ਅੱਜ ਉਹ vlog ਆ ਜੀ, ਸਾਰੇ ਜਾਣੇ vlog ਨੂੰ ਕਰਿਓ ਕੰਟੀਨਿਊ। ਤੇ ਅੱਜ ਸਾਡੀ ਕੁਦਰਤੀ ਮੈਚਿੰਗ ਹੋ ਗਈ ਮੇਰੀ ਤੇ ਮਨਪ੍ਰੀਤ ਦੀ ਪੱਗ ਦੇ ਨਾਲ। ਕਿਵੇਂ ਆ?
ਬਸ ਠੀਕ ਹੈ, ਵਧੀਆ।
ਕਿੰਨਾ ਕੁ ਚਾਅ ਤੈਨੂੰ ਅੱਜ ਦਾ?
ਹਾਂ, ਬਹੁਤ।
ਸੋ ਜਿਹੜਾ ਅੱਜ ਵਾਲਾ ਦਿਨ ਆ ਨਾ, ਪਤਾ ਕਿੰਨੇ ਸਾਲਾਂ ਬਾਅਦ ਆਇਆ ਹੋਊਗਾ? ਜਿਹੜਾ ਅੱਜ ਵਾਲਾ ਦਿਨ ਆ, ਮੇਰੇ ਹਿਸਾਬ ਦੇ ਨਾਲ 40 ਸਾਲ, 40 45 ਸਾਲਾਂ ਬਾਅਦ ਆਇਆ ਹੋਊਗਾ ਆ ਜਿਹੜਾ ਦਿਨ ਆ ਸਾਡਾ ਅੱਜ, ਠੀਕ ਹੈ ਨਾ?
ਹਮ।
45 ਸਾਲ ਬਹੁਤ ਹੁੰਦੇ ਆ ਜ਼ਿੰਦਗੀ ਦੇ, ਕਿ 45 ਸਾਲਾਂ ਬਾਅਦ ਖੁਸ਼ੀ ਪ੍ਰਮਾਤਮਾ ਨੇ ਅੱਜ ਦਿੱਤੀ ਆ ਸਾਨੂੰ ਉਹ, ਠੀਕ ਆ। ਤੇ ਮੰਮੀ ਡੈਡੀ ਨਾਲ ਮਿਲਾਉਣੇ ਆ ਤੁਹਾਨੂੰ, ਠੀਕ ਆ। ਤੇ ਅੱਜ ਚੱਲੇ ਆ ਦਰਬਾਰ ਸਾਹਿਬ, ਠੀਕ ਆ, ਉੱਥੋਂ ਖੁਸ਼ੀ ਲੈ ਕੇ ਆਉਣੀ ਆ ਇਹ ਵਾਲੀ,
ਜਾਓ ਤੁਸੀਂ, ਅਸੀਂ ਅੱਜ ਘਰੇ, ਮੈਂ, ਯਸ਼, ਦੀਦੀ, ਅਸੀਂ ਸਾਰੇ ਘਰੇ।
ਹੈ ਨਾ? ਹਾਂ, ਉਹ ਮਾਨਤ ਬਾਹਰ ਖੋਲੋ ਪੁੱਤ ਓਏ। ਹਾਂਜੀ ਦੋਸਤੋ, ਸੋ ਆਪਾਂ ਗੱਲ ਕਰਦੇ ਅੱਜ ਜਾਣਾ ਦਰਬਾਰ ਸਾਹਿਬ। ਮੈਂ, ਮੰਮੀ ਐਂਡ ਡੈਡੀ ਤੇ ਚਾਚਾ ਜੀ ਤੇ ਕਰਨ,
ਇਹ ਪੰਜ ਜਾਣੇ ਚੱਲੇ ਆ ਅੱਜ, ਸਾਨੂੰ ਨਾਲ ਨਹੀਂ ਲੈ ਕੇ ਚੱਲੇ, ਅਸੀਂ ਗੁੱਸੇ ਆ ਅੱਜ, ਮੈਂ ਇਹਨਾਂ ਨਾਲ ਬੋਲਣਾ ਨਹੀਂ।
ਸੋ ਪੰਜ ਜਣੇ ਚੱਲੇ। ਬੋਲਦੀ ਤਾਂ ਪਹਿਲੇ ਹੌਲੀ ਹੌਲੀ ਆ ਇਹ, ਬੋਲਣਾ ਨਹੀਂ ਕਰਨਾ।
ਨਹੀਂ।
ਤੇ ਬੀਬੀਆਂ ਵੈਸੇ 24 ਘੰਟਿਆਂ ਦੇ ਵਿੱਚ ਉਹਦਾ ਵੈਸੇ 22 ਘੰਟੇ ਤਾਂ ਰੁੱਸ ਕੇ ਰਹਿੰਦੀਆਂ ਘਰ ਆਏ ਨਾਲ। ਪਰ ਇੱਕ ਜੇ ਪੱਗ ਦੱਸੋ ਯਾਰ, ਘੈਂਟ ਲੱਗਦੀ ਆ ਸਿੱਧੀ ਬੰਨੀ, ਪਰ ਮੈਨੂੰ ਕਈ ਕਹਿੰਦੇ ਆ
ਸਾਰੇ ਕਮੈਂਟ ਕਰਕੇ ਦੱਸਿਓ।
ਮੈਂ ਪੱਗ ਮੈਂ ਆਪ ਨਹੀਂ ਬੰਨੀ, ਪੱਗ ਮੈਂ ਬਣਾਈ, ਪਰ ਮੈਨੂੰ ਐ ਮੈਂ ਜਦੋਂ ਮੈਂ ਬੰਨਣ ਲੱਗ ਜਾ, ਮੈਂ ਇੰਨੀ ਕੁ ਬੰਨਣਾ ਬਾ ਐ ਭੋਲੀ ਜੀ ਹੌਲੀ ਜਿਹੀ, ਫਿਰ ਸੌਖੀ ਹੋ ਜਾਂਦੀ ਹੈ ਨਾ ਜੇ ਆਪਾਂ ਨਵੀਂ ਬੰਨਣ ਲੱਗ ਜੇ ਪੱਗ। ਪਰ ਪੱਗ ਦੀ ਯਾਰ ਟੌਰ ਹੀ ਵੱਖਰੀ ਹੈ ਨਾ, ਹਰ ਪ੍ਰਕਾਰ ਦਾ ਤਰ੍ਹਾਂ ਤਰ੍ਹਾਂ ਦੀਆਂ ਪੱਗਾਂ ਹੋਣ ਨਾ, ਵਾਲ ਵਾਹੁਣ ਦੇ ਉਹ ਬੰਦਾ ਲੰਡਾ ਜਿਹਾ ਲੱਗਦਾ ਹੈ ਨਾ। ਜੇ ਪੱਗ ਬੰਨਣ ਲੱਗ ਗਿਆ ਨਾ ਮੈਨੂੰ ਪਤਾ ਫਿਰ ਮੁੜ ਕੇ ਵਾਲ ਵਾਹੁਣਗੇ, ਪਤਾ ਉਹ ਸੋਹਣਾ ਨਹੀਂ ਲੱਗਣਾ ਆਪਾਂ ਹਨਾ, ਪੱਗ ਵਾਲਾ ਲੁੱਕ ਪੱਗ ਵਾਲੀ ਆ। ਸੋ ਮੰਮੀ ਨੂੰ ਮਿਲਾਉਣੇ ਆ, ਡੈਡੀ ਨੂੰ ਮਿਲਾਉਣੇ ਆ, ਠੀਕ ਆ। ਤੇ ਆ ਜਾਓ ਫਿਰ ਤੁਹਾਨੂੰ ਦਿੰਨੇ ਆ ਖੁਸ਼ੀ, ਦੱਸਦੇ ਵੀ ਕੀ ਅੱਜ ਖੁਸ਼ੀ ਆਉਣ ਜਾ ਰਹੀ ਹੈ। ਤੁਹਾਨੂੰ ਆਪਾਂ ਪਹਿਲਾਂ ਹੀ ਦੱਸ ਦੇਣਾ vlog 'ਚ, ਅੱਗੇ ਆਪਾਂ ਸਸਪੈਂਸ ਰੱਖਦੇ ਆ ਨਾ, ਸਸਪੈਂਸ ਅੱਜ ਰੱਖਣਾ ਹੀ ਨਹੀਂ, vlog ਦੇਖਣਾ ਨਾ ਦੇਖਣਾ ਤੁਹਾਡੀ ਖੁਸ਼ੀ ਆ। ਪਰ ਸਾਰੇ ਕਮੈਂਟ ਕਰਿਓ ਆਪਣਾ ਉਹ ਫੈਸਲਾ ਸਹੀ ਆ ਕਿ ਗਲਤ ਆ, ਠੀਕ ਹੈ। ਇੱਕ ਪੱਗ ਦੇ ਕਮੈਂਟ ਜ਼ਰੂਰ ਕਰਿਓ ਕਿ ਮੇਰੇ ਪੱਗ ਬੰਨੀ ਕਿੱਦਾਂ ਲੱਗਦੀ ਹੈ, ਕਿ ਪੱਗ ਬੰਨਣ ਲੱਗ ਜੀਏ ਘੈਂਟ ਲੱਗਦੀ ਆ, ਠੀਕ ਆ।
ਬੰਨ ਨੂੰ ਮੈਨੂੰ ਤਾਂ ਸੋਹਣੀ ਲੱਗਦੀ ਆ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ
ਹਾਂ, ਮੈਨੂੰ ਤਾਂ ਆਪ ਬਹੁਤ ਸੋਹਣੀ ਲੱਗੀ ਜਾਂਦੀ ਆ ਨਾ, ਪਰ ਮੈਨੂੰ ਬੰਨਣੀ ਨਹੀਂ ਆਉਂਦੀ, ਬਸ ਇਹੀ ਹੈ ਇਸ਼ੂ, ਹੋਰ ਨਹੀਂ ਗੱਲ ਕੋਈ। ਪੱਗ ਨਾਲ ਆਪਣਾ ਕੋਈ ਜ਼ਿਆਦਾ ਹੈ ਨਹੀਂ ਕਿ ਮੈਨੂੰ ਬੰਨਣੀ ਨਹੀਂ ਆਉਂਦੀ, ਇਹੀ ਘਾਲੋਂ ਹੋ ਜਾਂਦੀ ਆ, ਠੀਕ ਆ। ਚਲੋ ਫਿਰ ਮੰਮੀ ਨੂੰ ਮਿਲਾਉਣੇ ਤੁਹਾਨੂੰ, ਨਾਲ ਡੈਡੀ ਨੂੰ ਮਿਲਾਉਣੇ ਆ, ਠੀਕ ਆ। ਲਓ ਵੀ ਦੋਸਤੋ, ਸਾਡੀ ਤਾਂ ਮੈਚਿੰਗ ਹੋ ਗਈ ਇੱਧਰ, ਇਹ ਇੱਧਰ ਮੰਮੀ ਨੂੰ ਮਿਲੋ, ਡੈਡੀ ਨੂੰ। ਕਿਵੇਂ ਡੈਡੀ?
ਠੀਕ ਹੈ, ਵਧੀਆ।
ਸੈੱਟ ਆ? ਖੁਸ਼ ਆ ਪੂਰਾ?
ਸੈੱਟ ਪੂਰਾ ਪੂਰਾ ਜੀ।
ਬਾਪੂ ਪੂਰਾ ਖੁਸ਼ ਆ ਅੱਜ, ਠੀਕ ਹੈ। ਦੀਦੀ ਗੁੱਡ ਨਿਊਜ਼, ਸੋ ਜੀ ਮੈਂ ਪਹਿਲਾਂ ਕਹਿ ਕੇ ਹਟਿਆ ਕਿ 45 ਸਾਲ ਬਾਅਦ ਖੁਸ਼ੀ ਆਉਣ ਲੱਗੀ ਹੈ ਵਾਲੀ ਕਿ ਜ਼ਿਆਦਾ ਟਾਈਮ ਹੋ ਗਿਆ ਹੋਊਗਾ? 40 45 ਸਾਲ ਤੋਂ ਬਾਪੂ ਹੋ ਗਏ ਹੋਣੇ ਨਾ।
ਹੋ
65 ਸਾਲ ਹੋ ਗਏ, 40 ਹੋ ਗਏ ਹੋਣੇ।
ਵਿਆਹ ਹੋਏ
ਹਾਂ, 40 ਸਾਲ ਹੋ ਗਏ ਹੋਣੇ ਆ, ਠੀਕ ਆ, 40 ਸਾਲ ਹੋ ਗਏ ਆ। 40 ਸਾਲਾਂ ਬਾਅਦ ਗੁੱਡ ਨਿਊਜ਼ ਆਉਣੀ ਆ ਆਪਣੇ ਘਰੇ, ਠੀਕ ਆ। ਆਓ ਫਿਰ ਦੱਸਦੇ ਆ।
40 ਤੋਂ 42 ਹੋ ਗਏ।
ਸੋ ਬਾਈ ਅੱਜ ਇਦਾਂ ਹੋਇਆ ਕਿ ਤੁਹਾਨੂੰ ਪਤਾ ਬਾਪੂ ਪੈਗ ਪੁੱਗ ਲਾ ਲੈਂਦੇ ਸੀ, ਠੀਕ ਆ, ਤੇ ਬੇਬੇ ਸਾਡੀ ਸੂਫੀ ਹੀ ਨਹੀਂ ਪੀਂਦੀ ਸੀ, ਠੀਕ ਆ। ਤੇ ਬਾਪੂ ਪੈਗ ਪੁੱਗ ਲਾ ਲੈਂਦਾ ਸੀਗਾ ਤੇ ਬਾਪੂ ਨੂੰ ਪੈਗ ਲਾਉਂਦੇ ਨੂੰ 40 ਸਾਲ ਹੋ ਗਏ ਆ ਅੱਜ, ਠੀਕ ਆ।
ਨਹੀਂ, ਮੈਂ ਤਾਂ ਪਹਿਲਾਂ ਤੋਂ ਹੀ ਕੁਛ ਨਹੀਂ ਖਾਂਦੀ।
ਇਹ ਨਹੀਂਗਾ ਕਿ ਜਿੱਦਾਂ ਹੁਣ ਲੋਕ ਦਾਰੂ ਪੀਂਦੇ, ਦਾਰੂ ਪੀ ਕੇ ਖਰੂਦ ਪਾਉਣਾ, ਖਰਾਬ ਕਰਨਾ, ਉੱਦਾਂ ਨਹੀਂ। ਪੈਗ ਡੇਲੀ, ਗੈਪ ਕੋਈ ਨਹੀਂ, ਠੀਕ ਆ, ਪੈਗ ਡੇਲੀ ਲਾਉਣਾ ਸੀਗਾ। ਸੋ ਆਪਾਂ ਨੂੰ ਇਹ ਹੁੰਦਾ ਕਿ ਬਾਪੂ ਯਾਰ ਦਾਰੂ ਛੱਡ ਕੇ ਨਾ ਹੁਣ ਤੂੰ ਅੰਮ੍ਰਿਤ ਛਕ ਲਾ, ਠੀਕ ਆ। ਤੇ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਆ, ਸੋ ਅੱਜ ਮੰਮੀ ਡੈਡੀ ਅੰਮ੍ਰਿਤ ਛਕਣ ਜਾ ਰਹੇ ਆ ਜੀ। ਸੋ ਸਾਰੇ ਜਣੇ ਕਮੈਂਟ ਕਰਿਓ, ਠੀਕ ਆ।
10 ਸਾਲ ਹੋ ਗਏ ਸੀ ਲਾਈਨ 'ਚ ਲੱਗੇ ਨੂੰ।
10 ਸਾਲ ਹੋ ਗਏ। ਹਾਂ
ਹਾਂ, ਲਾਈਨ ਦੇ ਵਿੱਚ ਲੱਗਿਆਂ ਨੂੰ ਹੋ ਗਏ ਸੀ, ਪਰ ਪਰਮਾਤਮਾ ਨੇ ਮਿਹਰ ਅੱਜ ਹੀ ਕੀਤੀ।
ਹਾਂ, ਠੀਕ ਆ। ਬਾਪੂ ਦਿਲੋਂ ਛਕਣ ਚੱਲਿਆ ਨਾ?
ਹੂੰ ਹੂੰ।
ਹਾਂ, ਠੀਕ ਆ, ਠੀਕ ਆ। ਕੋਈ ਧੱਕਾ ਨਹੀਂਗਾ, ਆਪਾਂ ਕਹਿੰਦੇ ਧੱਕੇ ਨਾਲ ਛਕਾਉਣਾ, ਬਾਪੂ ਨੇ ਮਾਣੋ ਆਪ ਅੰਦਰੋਂ ਮਾਣ।
ਧੱਕੇ ਨਾਲ ਤਾਂ ਫਾਇਦਾ ਹੀ ਨਹੀਂ, ਮੈਂ ਇਹਨੂੰ ਇੱਕ ਵਾਰੀ ਵੀ ਨਹੀਂ ਕਿਹਾ, ਆਪਦਾ ਹੀ ਮਨ ਬਣਿਆ।
ਹਾਂ, ਕਿਉਂਕਿ ਹਨਾ ਆਪਣੇ ਗੁਰੂਆਂ ਨੇ ਪਰਿਵਾਰ ਵਾਰਤਾ ਸੀ।
ਹੂੰ
ਕਈ ਕੀ ਕਰਦੇ ਅੰਮ੍ਰਿਤ ਛਕ ਕੇ ਮਗਰੋਂ ਫਿਰ ਦਾਰੂਆਂ ਪੀਣ ਲੱਗ ਜਾਂਦੇ ਨੇ, ਸੋ ਉਹ ਕੰਮ ਬਹੁਤ ਮਾੜਾ। ਇਹ ਅੱਜ ਤੋਂ ਮੇਰੇ ਹਿਸਾਬ ਨਾਲ 6 ਮਹੀਨੇ ਪਹਿਲਾਂ ਡੈਡੀ ਹਜੂਰ ਸਾਹਿਬ ਗਏ ਸੀਗੇ ਤੇ ਉੱਥੇ ਨਾਲ ਦੇ ਜਿਹੜਾ ਸੀਗਾ ਫਰੈਂਡ ਸਰਕਲ ਸੀ, ਉਹਨਾਂ ਨੇ ਡੈਡੀ ਨੂੰ ਕੰਪੈਲ ਕੀਤਾ ਕਿ ਤੂੰ ਅੰਮ੍ਰਿਤ ਛਕ ਲਾ। ਡੈਡੀ ਨੇ ਕਹਿੰਦਾ ਮੈਂ ਛਕ ਲਾਂਗੇ। ਮੈਨੂੰ ਫੋਨ ਲਾਇਆ, ਕਹਿੰਦਾ ਜੱਸ ਮੈਂ ਅੰਮ੍ਰਿਤ ਛਕਣ ਲੱਗਾ। ਮੈਨੂੰ ਉਦੋਂ ਇਹ ਲੱਗਾ ਕਿ ਸ਼ਾਇਦ ਇਹ ਜ਼ਿਆਦਾ ਦਬਾਅ ਨਾ ਪਾਉਂਦੇ ਹੋਣ, ਧੱਕੇ ਨਾਲ ਫੋਰਸ ਨਾ ਕਰਦੇ ਹੋਣ, ਵੀ ਅਗਲੇ ਦਾ ਮਨ ਨਾ ਹੋਵੇ ਅੰਦਰ ਹੋਣਾ, ਬਾਅਦ ਚ ਮਗਰੋਂ ਗਲਤ ਨਾ ਹੋਵੇ ਕੱਲ੍ਹ ਨੂੰ ਕੰਮ ਕੋਈ। ਸੋ ਉਦੋਂ ਫਿਰ ਮੈਂ ਆਪ ਮਨਾ ਕਰਤਾ, ਮੈਂ ਕਿਹਾ ਨਹੀਂ ਹਜੇ ਤੁਸੀਂ ਰਹਿਣ ਦਿਓ ਬਾਪੂ। ਮੈਨੂੰ ਇਹ ਸੀ ਕਿਉਂਕਿ ਮੈਂ ਕੋਲ ਹੀ ਨਹੀਂ ਸੀ ਉਦੋਂ, ਹਨਾ, ਠੀਕ ਆ। ਸੋ ਅੱਜ ਹੁਣ ਚੱਲੇ ਹਾਂ ਦਰਬਾਰ ਸਾਹਿਬ। ਸੋ ਅੱਜ ਬਾਬੇ ਨੇ ਕਿਰਪਾ ਕੀਤੀ ਆ। ਹੁਣ ਬਾਪੂ ਅੱਜ ਦੇਖ ਲਓ, ਤੇ ਬਾਪੂ ਨੂੰ ਹੁਣ ਆਪਾਂ ਨਾ ਜਵਾਨੀ ਤੋਂ ਬਾਪੂ ਤੇ ਦੁਬਾਰਾ ਲਿਆ ਦੇਣੀ ਆ। ਪੈਗ ਸ਼ੈਗ ਬਾਪੂ ਨੇ ਦੇਣਾ ਛੱਡ, ਠੀਕ ਆ।
ਹੂੰ
ਤੇ ਬਾਪੂ ਨੇ ਮੈਨੂੰ ਬਹੁਤ ਖੁਰਾਕ ਖਵਾਈ, ਨਾਲੇ ਮਿਹਨਤ ਕੋਲੇ ਖੜ ਕੇ ਲਵਾਉਂਦਾ ਹੁੰਦਾ ਸੀ। ਹੁਣ ਕੰਮ ਉਲਟਾ, ਹੁਣ ਬਾਪੂ ਨੂੰ ਮੈਂ ਖੁਰਾਕ ਖਵਾਉਣੀ ਆ ਤੇ ਮਿਹਨਤ ਕੋਲੇ ਖੜ ਕੇ ਲਵਾਉਣੀ ਆ, ਠੀਕ ਹੈ ਨਾ। ਐਕਸਰਸਾਈਜ਼ ਲਵਾ ਕੇ ਤੇ ਬਾਪੂ ਮੁੰਡਾ ਖੁੰਡਾ ਬਣਾ ਦੇਣਾ ਕਿਉਂਕਿ, ਠੀਕ ਹੈ ਨਾ। ਤੇ ਬਾਪੂ 2-3 ਸਾਲਾਂ 'ਚ ਬੜਾ ਲਿੱਸਾ ਹੋ ਗਿਆ, ਮੈਨੂੰ ਇਹ ਲੱਗਦਾ ਕਿ ਹੁਣ ਬਾਪੂ ਫੇਰ ਜਵਾਨ ਕਰਨਾ ਦੁਬਾਰਾ ਵਾ, ਠੀਕ ਆ। ਓਕੇ, ਕਿਵੇਂ ਪ੍ਰੀਤੋ?
ਠੀਕ ਆ।
ਹੱਟਾ ਕਿੰਨਾ ਖੁਸ਼ੀ ਹੈ ਤੈਨੂੰ ਅੱਜ?
ਬਹੁਤ ਆ।
ਸਾਰਿਆਂ ਨੂੰ ਬਹੁਤ ਖੁਸ਼ੀ ਆ, ਠੀਕ ਆ। ਤੇ ਸਾਰੇ ਘਰਾਂ ਦੇ ਵਿੱਚ ਇਕੱਲੇ ਡੈਡੀ ਜੀ ਰਹਿ ਗਏ ਸੀ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਸੀਗਾ। ਆਪਣੇ ਚਾਚੇ ਤਾਏ ਉਧਰਲੇ ਘਰ ਜਿਹੜੇ ਸੀਗੇ।
ਬਹੁਤ ਜ਼ਿਆਦਾ ਖੁਸ਼ੀ ਆ ਵੀ ਘਰੋਂ ਸ਼ਰਾਬ ਨਿਕਲ ਜੂਗੀ। ਮੈਂ ਹੱਥ ਨਹੀਂ ਲਾਉਂਦੀ ਸੀਗੀ ਸ਼ਰਾਬ ਨੂੰ।
ਹਾਂ, ਮਨਪ੍ਰੀਤ ਤਾਂ ਭਾਂਡੇ ਨੂੰ ਬਿਲਕੁਲ ਹੀ ਹੱਥ ਨਹੀਂ ਲਾਉਂਦੀ ਸੀ ਦਾਰੂ ਵਾਲੇ ਨੂੰ।
ਨਾ, ਇਹ ਨਹੀਂ ਸੀ ਭਾਂਡਾ ਚੱਕਦੀ ਜਾਂ ਵੀ ਹੱਥ ਨਾਲ ਹੱਥ ਤਾਂ
ਹਾਂ, ਦਾਰੂ ਵਾਲੇ ਨਾ ਮਨਪ੍ਰੀਤ ਆਂਡੇ ਵਾਲੇ ਨਾ ਮੀਟ ਵਾਲੇ ਭਾਂਡੇ ਨੂੰ ਹੱਥ ਨਹੀਂ ਲਾਉਣਾ, ਠੀਕ ਹੈ। ਜੇ ਡੈਡੀ ਪੈਗ ਪੁੱਗ ਲਾਉਂਦੇ ਆ ਤਾਂ ਮੰਮੀ ਨੇ ਲਵਾਉਣਾ।
ਦੂਜੇ ਭਾਂਡੇ ਮਾਂਜ ਲੈਣੇ ਆ ਤੇ ਉਹ ਪਾਸੇ ਕਰਕੇ ਰੱਖ ਲੈਣੇ ਆ।
ਸੋ ਅੱਜ ਉਹ ਟਾਈ ਟਾਈ ਨਿਬੜ ਜਾਣਾ, ਠੀਕ ਆ। ਚਲੋ ਆਓ ਫਿਰ ਚਾਚਾ ਜੀ ਵੀ ਚੱਲੇ ਆ ਨਾਲ, ਉਹਨਾਂ ਨੂੰ ਵੀ ਮਿਲਾਉਣੇ ਆ, ਠੀਕ ਆ।
ਬਣਾ ਦੇ ਵਿੱਚੇ ਲਿਆ ਦੇ ਵੀਡੀਓ।
ਇੱਕ ਕਰਨਾ ਕਰਨਾ
ਹਾਂ।
ਇੱਕ ਆ ਸਾਡਾ ਨੰਨਾ ਸਰਦਾਰ ਜੀ ਨੇ ਅੱਜ ਸਾਡੇ ਪੱਗ ਬੰਨੀ। ਹਾਂ, ਇਹ ਮੇਰੇ ਨਾਲ ਅਕਸਰ ਹੀ ਹੁੰਦਾ। ਹਾਂ ਜੀ, ਠੀਕ ਆ। ਇਹਨੇ ਪੱਗ ਬੰਨੀ ਆ, ਹੁਣ ਇਹਦੀ ਪੱਗ ਖੱਬੀ ਆਉਂਦੀ ਆ ਤੇ ਮੇਰੀ ਸਹੀ ਆਉਂਦੀ ਹੋਊਗੀ, ਜਦ ਕਿ ਮੇਰੀ ਪੁੱਠੀ ਪੱਗ। ਹੱਥ ਦਾ ਫਰਕ ਪੈ ਜਾਂਦਾ ਨਾ। ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਪੁੱਤਰਾ ਕੀ ਹਾਲ ਆ?
ਲਓ ਜੀ, ਚਾਚਾ ਜੀ ਨੂੰ ਮਿਲੋ, ਚਾਚਾ ਜੀ ਚੱਲਿਆ ਨਾਲ। ਚਾਚਾ ਜੀ ਕਿੰਨੀ ਖੁਸ਼ੀ ਹੈ ਤੁਹਾਨੂੰ?
ਵਧਾਈਆਂ ਨੇ ਤੁਹਾਨੂੰ, ਬਹੁਤ ਖੁਸ਼ੀ ਹੈ ਮੈਨੂੰ ਤਾਂ, ਬਹੁਤ ਵਧਾਈਆਂ ਤੁਹਾਨੂੰ ਬਈ ਅੱਲਾ ਦੇ।
ਚਾਚਾ ਜੀ ਨੇ ਪਹਿਲਾਂ ਵੀ ਸਾਲ 2 ਸਾਲ ਪਹਿਲਾਂ ਵੀ ਡੈਡੀ ਨੂੰ ਬਹੁਤ ਚਿਰ ਕਹੇ ਹੋ ਗਿਆ ਕਹਿੰਦੇ ਨੂੰ ਵੀ ਤੁਸੀਂ ਛਕੋ ਅੰਮ੍ਰਿਤ ਹੁਣ। ਸੋ ਉਦੋਂ ਮਨ ਨਹੀਂ ਸੀਗਾ। ਹੁਣ ਚਾਚਾ ਜੀ ਨੂੰ ਇੰਨਾ ਚਾਅ, ਚਾਚਾ ਜੀ ਕਹਿੰਦੇ ਮੈਂ ਨਾਲ ਜਾਣਾ ਤੁਹਾਡੇ, ਚਲੋ ਠੀਕ ਹੈ। ਕੱਲ੍ਹ ਵਧਾਈਆਂ ਦੇਣ ਸਪੈਸ਼ਲ ਆਏ ਸੀਗੇ। ਸੋ ਇਹ ਦਰਬਾਰ ਸਾਹਿਬ ਚਾਚਾ ਜੀ ਨਾਲ ਚੱਲੇ ਆ। ਸੋ ਆਪਾਂ ਚੱਲੇ ਅੱਜ 5 ਜਾਣੇ, ਠੀਕ ਆ। ਸੋ ਅੱਜ ਬਹੁਤ ਵੱਡੀ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਖੁਸ਼ੀ ਲੈ ਕੇ ਆਉਣੀ ਘਰੇ ਆਪਾਂ। ਬਾਪੂ ਜੀ ਸਿੰਘ ਸਜਣ ਜਾ ਰਹੇ ਆ, ਠੀਕ ਹੈ ਜੀ। ਆਓ ਫਿਰ ਕਰਦੇ ਹਾਂ vlog ਆਂਟੀ ਦਾ।
ਅੱਜ ਹੈਗਾ ਵਾ ਸੰਡੇ, ਸੰਡੇ ਵਾਲੇ ਦਿਨ ਇਕੱਠ ਇੱਥੇ ਬਹੁਤ ਜ਼ਿਆਦਾ ਹੁੰਦਾ, ਤੁਹਾਨੂੰ ਪਤਾ ਹਨਾ। ਤੇ ਅੱਜ ਅੰਮ੍ਰਿਤ ਸੰਚਾਰ ਵੀ ਵੀਰਵਾਰ ਤੇ ਸ਼ਾਇਦ ਵੀਰਵਾਰ ਤੇ ਕਹਿੰਦੇ ਆ ਐਤਵਾਰ ਨੂੰ ਅੰਮ੍ਰਿਤ ਸੰਚਾਰ ਇੱਥੇ ਹੁੰਦਾ। ਬੜੀ ਇੱਕ ਤਰ੍ਹਾਂ ਦਾ ਸ਼ਾਂਤੀ ਇੱਥੇ ਮਿਲਦੀ ਹੈ ਜਦੋਂ ਆਈਦਾ ਹਨਾ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਦੋਂ ਤੁਸੀਂ ਇੱਥੇ ਆਉਣੇ ਹੋ ਤਾਂ ਤੁਹਾਨੂੰ ਕਿੱਦਾਂ ਹਨਾ, ਇੱਕ ਤਰ੍ਹਾਂ ਦਾ ਸ਼ਾਂਤੀ ਦਾ ਪ੍ਰਤੀਕ ਆ ਇੱਥੇ ਹਨਾ। ਦਰਬਾਰ ਸਾਹਿਬ ਤੋਂ ਅੰਮ੍ਰਿਤ ਛਕਣਾ ਇੱਕ ਬਹੁਤ ਵੱਡੀ ਗੱਲ ਹੈਗੀ ਆ। ਤੇ ਪਰ ਵਾਹਿਗੁਰੂ ਨੇ ਮੇਰਾ ਇੱਕ ਸੁਪਨਾ ਬਹੁਤ ਜਿਹੜਾ ਸੀਗਾ ਚਿਰ ਦਾ, ਇਹ ਪੂਰਾ ਕੀਤਾ ਹਨਾ। ਕਿ ਮੈਨੂੰ ਇਹੀ ਸੀਗਾ ਕਿ ਇੱਕ ਕੰਮ ਰਹਿ ਗਿਆ ਸੀ ਘਰੇ ਕਰਨ ਵਾਲਾ, ਤੇ ਮੈਨੂੰ ਹਮੇਸ਼ਾ ਇਹ ਰਹਿੰਦਾ ਕਿ ਬਾਪੂ ਜਲਦੀ ਬੁੱਢਾ ਹੁੰਦਾ ਜਾਂਦਾ, ਤੇ ਇਹ ਚੀਜ਼ ਦਾ ਮੈਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਫਿਕਰ ਸੀ ਕਿਤੇ ਨਾ ਕਿਤੇ ਕਿ ਆਪਾਂ ਡੇਲੀ ਜਿਹੜੀ ਡਰਿੰਕ ਕਰਨੀ ਆ ਉਹ ਵੀ ਆਪਣੇ ਸਰੀਰ ਉੱਤੇ ਇਫੈਕਟ ਕਰਦੀ ਹੈ ਨਾ। ਤੇ ਇਸੇ ਕਰਕੇ ਫਿਰ ਬਾਪੂ ਨੂੰ ਸਮਝਾਇਆ, ਬਾਪੂ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਚੱਲ ਯਾਰ ਆਪਾਂ ਹੁਣ ਛਕਦੇ ਹਾਂ ਅੰਮ੍ਰਿਤ। ਤੇ ਹੁਣ ਅੰਮ੍ਰਿਤ ਸੰਚਾਰ ਅੰਦਰ ਹੋਈ ਜਾਂਦਾ। ਸੋ ਮੰਮੀ ਡੈਡੀ ਨੂੰ ਅੱਜ ਟਾਈਮ ਲੱਗ ਜਾਣਾ ਅੰਦਰ, 2-3 ਘੰਟੇ ਲੱਗ ਜਾਣੇ ਉੱਤੇ। ਤੇ ਅਸੀਂ ਹੁਣ ਚੱਲੇ ਆ ਜਲਿਆਂ ਵਾਲਾ ਬਾਗ ਦੇਖਣ, ਠੀਕ ਆ। ਤੇ ਜੇ ਖੁੱਲਿਆ ਹੋਇਆ, ਹਮੇਸ਼ਾ ਅਸੀਂ ਅਕਸਰ ਹੀ ਜਦੋਂ ਪ੍ਰੋਗਰਾਮਾਂ ਤੇ ਜਾਂਦੇ ਇੱਧਰਲੀ ਸਾਈਡ ਆਉਣੇ ਦਾ ਗੋਲਡਨ ਟੈਂਪਲ ਅਸੀਂ ਜ਼ਰੂਰ ਆਉਣੇ ਆ। ਤੇ ਪਰ ਜਦੋਂ ਅਸੀਂ ਰਾਤ ਨੂੰ ਆਈਦੇ, ਜਲਿਆਂ ਵਾਲੇ ਬਾਗ ਆਉਣ ਦੀ ਬੜੀ ਸਾਡੀ ਖੁਆਇਸ਼ ਹੁੰਦੀ। ਜਦੋਂ ਅਸੀਂ ਰਾਤ ਨੂੰ ਇੱਥੇ ਆਉਣੇ ਆ, ਉਦੋਂ ਫਿਰ ਇੱਥੇ ਆਪਣਾ ਕਿ ਸਾਤੋਂ ਵੇਖਿਆ ਨਹੀਂ ਜਾਂਦਾ। ਗੋਲਡਨ ਟੈਂਪਲ ਦੇ ਅੰਦਰ ਤਾਂ ਮੱਥਾ ਟੇਕ ਜਾਈਦਾ ਤੇ ਬਟ ਸਾਤੋਂ ਜਲਿਆਂ ਵਾਲਾ ਬਾਗ ਸਾਡਾ ਰਹਿ ਜਾਂਦਾ ਦੇਖਣ ਵਾਲਾ। ਤੇ ਸੋ ਉਹ ਆਪਾਂ ਹੁਣ ਅੱਜ ਦੇਖਾਂਗੇ ਜੇ ਖੁੱਲਾ ਹੋਇਆ ਤਾਂ, ਬਾਕੀ ਜੇ ਲੱਕ ਦੇ ਵਿੱਚ ਹੋਇਆ ਤਾਂ, ਕਿਉਂਕਿ 2-3 ਘੰਟੇ ਫ੍ਰੀ ਆ, ਮੱਥਾ ਟੇਕਿਆ ਜਾਂਦਾ ਆਪਾਂ। ਤੇ ਹੁਣ ਉਸ ਤੋਂ ਬਾਅਦ ਆਪਾਂ ਹੁਣ ਥੋੜਾ ਜਿਹਾ ਫ੍ਰੀ ਆ, 3 ਘੰਟੇ ਆਪਣੇ ਕੋਲ ਹੈਗੇ ਆ। ਤੇ 3 ਘੰਟੇ ਤੋਂ ਬਾਅਦ ਫਿਰ ਆਪਾਂ ਹੁਣ ਫਿਰ ਮੰਮੀ ਡੈਡੀ ਨੂੰ ਮਿਲਾਂਗੇ, ਫਿਰ ਤੁਹਾਨੂੰ ਮਿਲਾਵਾਂਗੇ ਸਾਰੇ ਜਣਿਆਂ ਨੂੰ, ਠੀਕ ਆ। ਤੇ ਮੰਮੀ ਡੈਡੀ ਕਿੰਨਾ ਕੁ ਜੱਚਦੇ ਆ ਉਸ ਪਹਿਰਾਵੇ ਦੇ ਵਿੱਚ, ਠੀਕ ਆ। ਚਲੋ ਆਓ ਫਿਰ ਕਰਦੇ ਆ vlog ਕੰਟੀਨਿਊ। ਬਹੁਤ ਜ਼ਿਆਦਾ ਇਕੱਠ ਆ ਇੱਥੇ, ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੋ ਰਿਹਾ ਸੀਗਾ, ਇਸੇ ਕਰਕੇ ਤੁਹਾਡੇ ਨਾਲ ਅੱਜ ਜਿਹੜੀ ਵੀਡੀਓ ਸ਼ੂਟ ਕਰ ਰਹੇ ਆ ਆਪਾਂ, ਮਾਈਕ ਲੱਗੇ ਹੋਏ ਆ, ਮਾਈਕ ਲਾ ਕੇ ਵੀਡੀਓ ਆਪਾਂ ਸ਼ੂਟ ਕਰਦੇ ਆ। ਪਿੱਛੇ ਦੇਖ ਸਕਦੇ ਹੋ ਕਿ ਲਾਈਨ ਇੰਨੀ ਜ਼ਿਆਦਾ ਲੰਬੀ ਆ, ਸੰਗਤ ਬਹੁਤ ਜ਼ਿਆਦਾ ਲਾਈਨ ਦੇ ਵਿੱਚ ਖੜੀ ਹੋਈ ਆ। ਆਪਾਂ ਬਾਹਰਲੀ ਸਾਈਡ ਆ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਤੇ ਮੱਥਾ ਟੇਕਣ ਵਾਲਾ ਕੰਮ ਤਾਂ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਹੈਗੀ ਉੱਥੇ। ਸੋ ਪਰ ਇਹ ਲੋਕਾਂ ਦੀ ਸ਼ਰਧਾ ਹਨਾ, ਇਹ ਸਾਰਿਆਂ ਦੀ ਸ਼ਰਧਾ ਇੱਕ ਤਰ੍ਹਾਂ ਸ਼ਕਤੀ ਦਾ ਪ੍ਰਤੀਕ ਆ ਹਨਾ। ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ ਤੇ ਵਧੀਆ ਲੱਗਦਾ ਹਨਾ।
ਤੇ ਕਿੰਨੀ ਸ਼ਕਤੀ ਹੋਊਗੀ ਇਸ ਜਗ੍ਹਾ ਦੇ ਵਿੱਚ ਜਦੋਂ ਆਪਾਂ ਇੰਨੀ ਤੇ ਪਬਲਿਕ, ਇੰਨੀ ਪਬਲਿਕ ਦੀ ਸ਼ਰਧਾ ਜਿਹੜੀ ਇਸ ਸਥਾਨ ਦੇ ਨਾਲ ਹੈਗੀ ਆ। ਦੇਖੋ ਮਾਹੌਲ, ਮੌਸਮ ਵੀ ਅੱਜ ਤਾਂ ਠੰਡਾ ਹੋ ਗਿਆ ਤੇ ਸੰਗਤ ਵੀ ਅੱਜ ਬਹੁਤ ਜ਼ਿਆਦੇ ਆ, ਮੌਸਮ ਵੀ ਠੰਡਾ। ਸੋ ਅੱਜ ਦਾ ਖੁਸ਼ੀ ਤੁਹਾਨੂੰ ਬਿਆਨ ਨਹੀਂ ਅਸੀਂ ਕਰ ਸਕਦੇ, ਤੁਹਾਨੂੰ ਦੱਸ ਨਹੀਂ ਸਕਦੇ ਕਿ ਅਸੀਂ ਅੱਜ ਕਿੰਨੇ ਜ਼ਿਆਦਾ ਖੁਸ਼ ਹਾਂ। ਤੇ ਅੱਜ ਸਿਰ ਤੇ ਦਸਤਾਰ ਬੰਨੀ ਹੋਈ ਆ, ਇਹਦੀ ਇੱਕ ਖੁਸ਼ੀ ਆ। ਤੇ ਇੱਕ ਇਹ ਸਭ ਤੋਂ ਜ਼ਿਆਦਾ ਮੈਨੂੰ ਇੰਨੀ ਖੁਸ਼ੀ ਜਦੋਂ ਆਪਾਂ 2 ਕਿੱਲੇ ਪੈਲੀ ਦੇ ਲਏ ਸੀਗੇ ਉਦੋਂ ਨਹੀਂ ਹੋਈ ਸੀ ਜਿੰਨੀ ਖੁਸ਼ੀ ਮੈਨੂੰ ਅੱਜ ਆ ਕਿ ਮੇਰੇ ਮੰਮੀ ਡੈਡੀ ਅੰਮ੍ਰਿਤ ਛਕ ਰਹੇ ਹਨ। ਮੰਮਾ ਦਾ ਚੱਲ ਪਹਿਲੇ ਹੀ ਅੰਮ੍ਰਿਤ ਸੀਗਾ, ਪਰ ਫਿਰ ਵੀ ਚਲੋ ਡੈਡੀ ਦਾ ਥੋੜਾ ਸੀਗਾ ਕਿ ਉਹ ਪੈਗ ਪੁੱਗ ਲਾ ਲੈਂਦੇ ਸੀ, ਮੈਨੂੰ ਸੀ ਉਹ ਵੀ ਛੱਡਣਾ ਨਾ ਇਹ ਚੀਜ਼ ਨੂੰ। ਸੋ ਦਾਰੂ ਵਾਲਾ ਕੀੜਾ ਆਪਣੇ ਘਰੋਂ ਹਮੇਸ਼ਾ ਲਈ ਨਿਕਲ ਚੁੱਕਿਆ। ਸੋ ਸਾਰੇ ਜਣੇ ਵਿਸ਼ ਵਿਸ਼ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ। ਇਹ ਅਲਾਉਡ ਹੈ ਇੱਥੇ? ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜਲਿਆਂ ਵਾਲੇ ਬਾਗ ਦੇ ਵਿੱਚ। ਸੋ ਅੱਜ ਪਰਮਾਤਮਾ ਨੇ ਕਿਰਪਾ ਕੀਤੀ, ਜਲਿਆਂ ਵਾਲਾ ਬਾਗ ਵੇਖਣ ਦਾ ਮੌਕਾ ਮਿਲਿਆ। ਅਸੀਂ ਜਿੰਨੇ ਵਾਰੀ ਵੀ ਰਾਤ ਨੂੰ ਇੱਥੇ ਆਏ ਆ, ਫਿਰ ਹਮੇਸ਼ਾ ਪ੍ਰੋਗਰਾਮ ਤੋਂ ਹਨੇਰਾ ਹੋ ਜਾਂਦਾ ਸੀ, ਉਦੋਂ ਨੂੰ ਫਿਰ ਇਹ ਕਲੋਜ਼ ਹੋ ਜਾਂਦਾ ਸੀਗਾ ਤੇ ਪਹਿਲਾਂ ਤਿਆਰੀ ਵਗੈਰਾ ਵੀ ਚੱਲ ਰਹੀ ਸੀ। ਸੋ ਜੇ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਲਾਈਫ ਦੇ ਵਿੱਚ ਪਹਿਲੀ ਵਾਰ ਜਲਿਆਂ ਵਾਲਾ ਬਾਗ ਦੇਖਣਾ। ਹੁਣ ਤੁਸੀਂ ਸੋਚੋਗੇ ਬਾਈ ਯਾਰ ਇਸ ਜਗ੍ਹਾ ਦੇ ਉੱਤੇ ਤੁਸੀਂ ਹਜੇ ਜਲਿਆਂ ਵਾਲਾ ਬਾਗ ਹੀ ਨਹੀਂ ਦੇਖਿਆ। ਸੋ ਸੱਚ ਜਾਣਿਓ ਕਿ ਅੱਜ ਫਸਟ ਟਾਈਮ ਮੈਂ ਇੱਥੇ ਜਲਿਆਂ ਵਾਲਾ ਬਾਗ ਅੱਜ ਦੇਖਣਾ ਇੱਥੇ, ਠੀਕ ਆ। ਵਾਹ, ਅੱਜ ਤਾਂ ਪਰਮਾਤਮਾ ਸਾਰੀਆਂ ਵਿਸ਼ੇਸ਼ ਪੂਰੀਆਂ ਕਰੀ ਜਾਂਦਾ। ਸੋ ਜਿਹੜੇ ਆਪਣੇ ਆਹ ਮਹੀਨਾ ਜਿਹੜਾ ਨੇ, ਇਹ ਮਹੀਨੇ ਦੇ ਵਿੱਚ ਤਾਂ ਇੰਨੇ ਕੁ ਜ਼ਿਆਦਾ ਆਪਣੇ ਕੰਮ ਪਰਮਾਤਮਾ ਨੇ ਕੀਤੇ ਆ, ਇੰਨੇ ਕੁ ਜ਼ਿਆਦਾ ਕੰਮ ਆਪਣੇ ਸੰਪੂਰਨ ਹੋਏ, ਜਿਹੜੇ ਕੰਮ ਨੂੰ ਵੀ ਹੱਥ ਪਾਇਆ ਸੋ ਸਾਰੇ ਹੀ ਸਿਰੇ ਚੜੇ ਆ, ਹਨਾ। ਤੇ ਚਲੋ ਲੱਕ ਕਹਿ ਸਕਦੇ ਆ ਆਪਣਾ, ਪਰਮਾਤਮਾ ਸਾਰਿਆਂ ਤੇ ਮਿਹਰ ਕਰੇ, ਹਨਾ, ਸਾਰਿਆਂ ਤੇ ਕਿਰਪਾ ਕਰੇ, ਹਨਾ। ਜੋ ਸੋਚਦੇ ਆ ਉਹ ਹੁੰਦਾ ਵੀ ਆ, ਪਰ ਤੁਸੀਂ ਹਮੇਸ਼ਾ ਆਪਦੇ ਜਜ਼ਬਾ ਨੂੰ ਅਟਲ ਰੱਖਿਆ ਕਰੋ, ਦਿਨ ਰਾਤ ਮਿਹਨਤ ਕਰਦੇ ਰਹੋ ਤੇ ਵਾਹਿਗੁਰੂ ਇੱਕ ਦਿਨ ਹੱਥ ਜ਼ਰੂਰ ਫੜਦਾ, ਹਨਾ। ਦਿਲੋਂ ਸੱਚੇ ਮਨ ਨਾਲ, ਸੱਚੇ ਦਿਲੋਂ ਆਪਦੀ ਤੁਸੀਂ ਜੋ ਮਿਹਨਤ ਕਰਦੇ ਹੋ ਤੇ ਪਰਮਾਤਮਾ ਹਨਾ ਤੁਹਾਡੀ ਮਿਹਨਤ ਨੂੰ ਬੂਰ ਜ਼ਰੂਰ ਲਾਉਂਦਾ। ਚਲੋ ਆਓ ਆਪਾਂ ਜਲਿਆਂ ਵਾਲਾ ਬਾਗ ਦੇਖਦੇ ਹਾਂ। ਓਕੇ, ਕਮਲ ਦੇ ਫਲਾਵਰ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਹਨਾ। 2-3 ਵਾਰੀ ਮੈਂ ਵੀ ਘਰੇ ਲਿਆ ਕੇ ਬੀਜ ਚੁੱਕਿਆ ਇਹਨਾਂ ਨੂੰ, ਬਟ ਇਹ ਪਾਣੀ ਆਪਾਂ ਉਨੀ ਮਾਤਰਾ ਦੇ ਵਿੱਚ ਮੈਂ ਆਨਲਾਈਨ ਬੀਜ ਮੰਗਾਏ ਸੀ। ਕਮਲ ਦੇ ਫੁੱਲ ਮੈਨੂੰ ਬਹੁਤ ਸੋਹਣੇ ਲੱਗਦੇ ਆ। ਤੁਸੀਂ ਦੇਖੋ ਕਮਲ ਦੇ ਫੁੱਲ ਦਿਖਾਇਓ ਥੋੜਾ ਜਿਹਾ, ਥੋੜਾ ਜ਼ੂਮ ਕਰਕੇ, ਕਿੰਨੇ ਸੋਹਣੇ ਲੱਗਦੇ ਨੇ। ਦੇਖੋ ਮਾਹੌਲ। ਆਨਲਾਈਨ ਕਮਲ ਦੇ ਫੁੱਲਾਂ ਦੇ ਸੀਡ ਵੈਸੇ ਅਵੇਲੇਬਲ ਹੁੰਦੇ ਆ, ਮਿਲ ਜਾਂਦੇ ਆ ਆਪਾਂ ਨੂੰ। ਤੇ ਬਟ ਘਰੇ ਥੋੜਾ ਜਿਹਾ ਮਾਹੌਲ ਹੋਵੇ ਜਾਂ ਆਪਾਂ ਕੋਈ ਵਾਟਰਫਾਲ ਹੋਵੇ ਇੱਕ ਸਾਈਡ ਤੇ ਗੁੱਟ ਤੇ ਜਦੋਂ ਆਪਾਂ ਬਣਾਉਣੇ ਵਾਟਰਫਾਲ ਹੋਵੇ, ਉੱਥੇ ਆਪਾਂ ਕਮਲ ਦੇ ਜਿਹੜੇ ਆਪਣੇ ਹੈਗੇ ਫਲਾਵਰ ਉਹ ਆਪਾਂ ਉੱਥੇ ਲਗਾ ਸਕਦੇ ਹਾਂ, ਹਨਾ। ਉੱਥੇ ਪ੍ਰੋਪਰ ਥੋੜਾ ਪਾਣੀ ਚੇਂਜ ਹੁੰਦਾ, ਵੈਸੇ ਚਿੱਕੜ ਦੇ ਵਿੱਚ ਹੀ ਹੁੰਦੇ ਆ ਇਹ, ਪਰ ਸੋਹਣੇ ਲੱਗਦੇ ਆ ਕਲਰ, ਕਾਫੀ ਕਲਰਾਂ ਦੇ ਵਿੱਚ ਇਹ ਮਿਲ ਜਾਂਦੇ ਨਾ। ਇੱਥੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ, ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਫਾਇਰਿੰਗ ਹੋਈ ਸੀ ਤਾਂ ਇੱਥੇ ਫਾਇਰ ਲੱਗੇ ਹੋਏ ਆ ਸਾਰੇ, ਤੁਸੀਂ ਦੇਖ ਸਕਦੇ ਹੋ ਜਿੱਥੇ ਨਿਸ਼ਾਨ ਦਿੱਤੇ ਹੋਏ ਆ ਨਿਸ਼ਾਨਾਂ ਦੇ ਵਿੱਚ, ਜਾਂ ਜਿੱਦਾਂ ਵੱਡੇ ਗੋਲੇ ਦਾਗੇ ਗਏ ਆ, ਵੱਡਾ ਨਿਸ਼ਾਨ ਆ, ਜਿੱਦਾਂ ਗੋਲੀਆਂ ਵੱਜੀਆਂ ਗਈਆਂ ਹੋਈਆਂ ਤਾਂ ਉੱਥੇ ਵੀ ਹੈਗਾ।
हाँ, लाइट है, लाइट। रात को लाइट लगाते होंगे ना। ਪੁਰਾਣੀਆਂ ਕੰਧਾਂ, ਮਿੱਟੀ ਵਿੱਚ ਇੱਟਾਂ ਵੀ ਖਰਦੀਆਂ ਜਾਂਦੀਆਂ ਦੇਖੋ। ਤੇ ਆ ਪੁਰਾਣੀਆਂ ਇਮਾਰਤਾਂ ਉਸ ਟਾਈਮ ਦੀਆਂ ਵੇਖ ਪਾ ਰਹੇ ਹੋ। ਕਿੱਦਾਂ ਦਾ ਮਾਹੌਲ ਹੋਊਗਾ ਹਨਾ, ਕਿੱਦਾਂ ਦਾ ਉਹ ਟਾਈਮ ਹੋਊਗਾ। ਬਾਕੀ ਆਪਾਂ ਹੁਣ ਤੁਹਾਨੂੰ ਖੂਹ ਵੀ ਦਿਖਾਉਣੇ ਆ ਹਨਾ, ਕਿ ਜਦੋਂ ਜਦੋਂ ਫਾਇਰਿੰਗ ਹੁੰਦੀ ਸੀ ਤਾਂ ਸਾਰੇ ਜਾਣਿਆਂ ਨੇ ਜਦੋਂ ਜਾਨ ਬਚਾਉਣ ਲਈ ਖੂਹ ਦੇ ਵਿੱਚ ਛਾਲਾਂ ਮਾਰੀਆਂ। ਤੇ ਹੁਣ ਆਪਾਂ ਨੈਕਸਟ ਤੁਹਾਨੂੰ ਖੂਹ ਦਿਖਾਉਣੇ ਆ ਉਹ ਵਾਲਾ। ਮੈਂ ਖੁਦ ਫਸਟ ਟਾਈਮ ਦੇਖਣਾ ਆਪਦੀ ਲਾਈਫ ਦੇ ਵਿੱਚ, ਕਿਉਂਕਿ ਜਦੋਂ ਵੀ ਮੈਂ ਅੱਗੇ ਵੀ ਕਹਿ ਚੁੱਕਿਆ, ਜਦੋਂ ਵੀ ਅਸੀਂ ਆਏ ਆ, ਪਹਿਲਾਂ ਕੰਮ ਚੱਲਦਾ ਸੀ ਉਦੋਂ ਇਹ ਬੰਦ ਕੀਤਾ ਹੋਇਆ ਸੀਗਾ, ਜਾਂ ਅਸੀਂ ਹਨੇਰੇ ਆਉਂਦੇ ਸੀਗੇ, ਤੇ ਜਦੋਂ ਦਿਨੇ ਆਏ ਉਦੋਂ ਸਾਡਾ ਟਾਈਮ ਨਹੀਂ ਲੱਗਾ ਗਾ ਇੱਥੇ ਮਤਲਬ ਕਿ ਆਉਣ ਦਾ, ਥੋੜ੍ਹੀ ਜਲਦੀ 'ਚ ਸੀਗੇ। ਸੋ ਅੱਜ ਵਾਹਿਗੁਰੂ ਨੇ ਮੌਕਾ ਦਿੱਤਾ, ਸੋ ਅੱਜ ਦਿਖਾਉਣੇ ਆ, ਨਾਲੇ ਆਪ ਦੇਖਦੇ ਨਾ ਤੁਹਾਨੂੰ ਦਿਖਾਉਣੇ। ਬਾਕੀ ਬਾਹਲਿਆਂ ਨੇ ਤਾਂ ਦੇਖਿਆ ਹੀ ਹੋਊਗਾ, ਬਟ ਅਸੀਂ ਨਹੀਂ ਦੇਖਿਆ ਸੀਗਾ। ਸਾਡੀ ਕੋਸ਼ਿਸ਼ ਹੈ ਜਿਹਨੇ ਨਹੀਂ ਦੇਖਿਆ ਤੇ ਆਓ ਤੁਹਾਨੂੰ ਦਿਖਾਉਣੇ ਆ ਸਰ ਆਪਾਂ ਖੂਹ ਉਹ। ਹਾਂਜੀ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਅਮਰ ਜੋਤੀ, ਉਹਨਾਂ ਲੋਕਾਂ ਨੂੰ ਸਮਰਪਿਤ ਜਿਹੜੀਆਂ ਲੱਖਾਂ ਰੂਹਾਂ ਹਨਾ ਇੱਥੇ ਸ਼ਹੀਦੀ ਪਾ ਗਏ ਹਨਾ, ਜਿਹੜੇ ਜਿਹੜੇ ਨਿਰਦੋਸ਼ੇ ਲੋਕ ਇੰਨੇ ਇੱਥੇ ਮਾਰੇ ਗਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਉਹਨਾਂ ਦੀ ਮਤਲਬ ਅਮਰ ਜੋਤੀ ਜਗਦੀ ਹੈ ਕਿ ਮਤਲਬ ਕਿ ਜਿਹੜੇ ਲੋਕ ਇੱਥੇ ਆਪਣੀ ਸ਼ਹੀਦੀ ਦੇ ਕੇ ਅਮਰ ਹੋ ਗਏ ਹਨਾ। ਤੇ ਦੇਖ ਸਕਦੇ ਹੋ ਪਿੱਛੇ ਹਾਂਜੀ।
ਪਿੱਛੇ ਹਲੇ ਵੀ ਅਰਥੀਆਂ। ਰੀਅਲੀ?
ਯਾ। 19 ਜੁਲਾਈ 1974 ਨੂੰ ਭਾਰਤ ਲਿਆਈਆਂ ਗਈਆਂ ਸ਼ਹੀਦ ਊਧਮ ਸਿੰਘ ਜੀ ਦੀਆਂ ਅਸਥੀਆਂ ਜਿਹੜੀਆਂ ਸੀਗੀਆਂ, ਅਸਥੀਆਂ ਇਹਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੀਆਂ ਅਸਥੀਆਂ ਨੇ, ਜੋ ਅੱਜ ਵੀ ਇੱਥੇ ਉਹਨਾਂ ਨੇ ਇੱਕ ਤਰ੍ਹਾਂ ਸ਼ੋਅਕੇਸ ਦੇ ਵਿੱਚ ਲਾ ਕੇ ਰੱਖੀਆਂ ਹੋਈਆਂ ਨੇ। ਹਾਂਜੀ ਦੋਸਤੋ, ਅਸੀਂ ਪਹੁੰਚੇ ਹੁਣ ਉਸ ਖੂਹ ਦੇ ਕੋਲ, ਜਦੋਂ ਲੋਕਾਂ ਨੇ ਕਿੰਨੇ ਕਿੰਨੇ ਹੀ ਵਿਚਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਦੀ ਖਾਤਰ ਇਸ ਖੂਹ ਦੇ ਵਿੱਚ ਛਾਲਾਂ ਮਾਰੀਆਂ ਸੀਗੀਆਂ ਆਪਦੀ ਜਾਨ ਬਚਾਉਣ ਦੇ ਲਈ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਇੱਥੋਂ ਨਿਰਦੋਸ਼ੇ ਲੋਕ ਮਾਰੇ ਗਏ ਸੀਗੇ। ਆਓ ਤੁਹਾਨੂੰ ਦਿਖਾਉਣੇ ਆ।
ਬਹੁਤ ਡੂੰਘਾ ਬਣਿਆ ਹੋਇਆ, ਬਹੁਤ ਜ਼ਿਆਦਾ ਖੁੱਲ੍ਹਾ ਬਣਿਆ ਹੋਇਆ ਖੂਹ ਇਹ, ਬਟ ਸ਼ੀਸ਼ੇ ਲਾ ਦਿੱਤੇ ਆ ਕਿਉਂਕਿ ਜਿਹੜੀ ਪਬਲਿਕ ਆ ਉਹਦੇ ਵਿੱਚ ਸਿੱਕੇ ਵਗੈਰਾ ਜਾਂ ਕੋਈ ਕੂੜਾ ਵਗੈਰਾ ਨਾ ਸੁੱਟ ਸਕੇ, ਤੇ ਇਸੇ ਕਰਕੇ ਉਹਨਾਂ ਨੇ ਪ੍ਰੋਪਰ ਇਹਨੂੰ ਬੰਦ ਹੀ ਕਰ ਦਿੱਤਾ। ਤੇ ਇਹਦੀ ਡੂੰਘਾਈ ਇੱਥੋਂ ਪਤਾ ਨਹੀਂ ਲੱਗਦੀ ਵੀ ਕਿੰਨਾ ਕੁ ਡੂੰਘਾ, ਕਿਉਂਕਿ ਥੱਲੇ ਡੂੰਘਾ ਬਹੁਤ ਜ਼ਿਆਦਾ ਆ ਤੇ ਇਹਦੇ ਚੜਾਈ ਵੀ ਬਹੁਤ ਜ਼ਿਆਦਾ ਇਸ ਖੂਹ ਦੀ। ਸੋ ਵਾਕਈ ਜਿੱਦਾਂ ਸੁਣਦੇ ਸੀ ਆਪਾਂ ਕਿ ਜਿੰਨਾ ਲੰਬਾ ਚੌੜਾ ਖੂਹ ਆ, ਕਿੰਨਾ ਡੂੰਘਾ ਇਹ, ਤੇ ਹਜ਼ਾਰਾਂ ਲੋਕ ਵਿੱਚ ਸਮਾ ਗਏ ਹੋਣਗੇ ਇਹਦੇ, ਕਿਉਂਕਿ ਇਹਦੀ ਗਹਿਰਾਈ ਬਹੁਤ ਜ਼ਿਆਦਾ ਆ ਤੇ ਚੌੜਾਈ ਵੀ ਬਹੁਤ ਜ਼ਿਆਦਾ ਆ। ਇੱਕ ਆਪਣੇ ਖੂਹ ਹੁੰਦੇ ਸੀ ਪਿੰਡਾਂ ਦੇ ਵਿੱਚ, ਛੋਟਾ ਜਿਹਾ ਪਾਣੀ ਕੱਢਣ ਨੂੰ ਖੂਹ ਸੀਗਾ। ਮੈਂ ਵੀ ਇਹੀ ਸਮਝਦਾ ਹੁੰਦਾ ਸੀਗਾ ਕਿ ਜਿਹੜਾ ਛੋਟੇ ਹੀ ਖੂਹ ਹੋਣਗੇ ਵੀ ਇੰਨੇ ਲੋਕ ਕਿਵੇਂ ਸਮਾ ਸਕਦੇ, ਜਿਹੜਾ ਇਹ ਖੂਹ ਆ ਇਹ ਤਾਂ ਬਹੁਤ ਜ਼ਿਆਦਾ ਚੌੜਾ, ਤੇ ਉਹਦੇ ਹਿਸਾਬ ਨਾਲ ਤਾਂ ਇਹ ਗੱਲ ਸੱਚ ਆ ਕਿ ਇੰਨੇ ਲੋਕ ਇਹਦੇ ਵਿੱਚ ਸਮਾ ਗਏ ਹੋਣਗੇ, ਹਨਾ।
ਉਹ ਦੇ ਉੱਥੇ ਬੱਚੇ ਨਹੀਂ ਹੈਗੇ ਪੁੱਤ, ਇੱਥੇ ਬੱਚੇ ਡਿੱਗ ਗਏ ਸੀਗੇ। ਚੱਲ।
ਹਾਂਜੀ ਦੋਸਤੋ, ਫਾਦਰ ਸਾਹਿਬ ਗਏ ਆ ਅੰਮ੍ਰਿਤ ਛਕਣ ਵਾਸਤੇ, ਉਨੀ ਦੇਰ ਆਪਾਂ ਬਾਪੂ ਵਾਸਤੇ ਸ਼ਾਪਿੰਗ ਕਰਦੇ ਹਾਂ। ਦੇਖੋ ਜੁੱਤੀ ਮੇਰੇ ਤੇ ਡੈਡੀ ਦਾ ਮੇਚ ਇੱਕ ਹੀ ਆਉਂਦਾ, ਜਿੱਦਾਂ ਤੁਸੀਂ ਬਾਈ ਮੂਸੇ ਵਾਲੇ ਦੀ ਗੱਲ ਕਰਦੇ ਹੁੰਦੇ ਆਪਾਂ, ਸਿੱਧੂ ਮੂਸੇ ਵਾਲੇ ਦਾ ਤੇ ਉਹਦੇ ਫਾਦਰ ਦਾ ਜਿੱਦਾਂ ਪੈਰ ਦਾ ਸਾਈਜ਼ ਇੱਕ ਹੀ ਆ, ਸੇਮ ਹੀ ਮੇਰਾ ਤੇ ਫਾਦਰ ਦਾ ਪੈਰ ਦਾ ਸਾਈਜ਼ ਇੱਕ ਹੀ ਆ। ਸੋ ਬਾਪੂ ਨੂੰ ਆਪਾਂ ਘੈਂਟ ਨਾ ਸਰਦਾਰ ਐਨ ਬਣਾ ਕੇ ਹੁਣ ਰੱਖਣਾ, ਠੀਕ ਆ। ਤੇ ਬਾਪੂ ਨੂੰ ਪੂਰੀ ਮੌਜ ਕਰਾਉਣੀ ਹੁਣ ਆਪਾਂ, ਠੀਕ ਆ। ਜੁੱਤੀਆਂ ਜਾਤੀਆਂ ਬਾਪੂ ਵਾਸਤੇ ਘਰੇ ਹੀ ਇਹੋ ਜਿਹੀਆਂ ਪਵਾ ਕੇ ਰੱਖਣੀਆਂ ਉਹਨੂੰ, ਐਨ ਸਿੰਘ ਵਧੀਆ ਘੈਂਟ ਬਣਾ ਕੇ ਉਹਨੂੰ। ਦੇਖਿਆ, ਬਹੁਤ ਕੰਫਰਟੇਬਲ ਆ, ਬਹੁਤ ਸੌਫਟ ਆ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਘਰੇ ਆਪਾਂ ਡੇਲੀ ਵੀਅਰ ਕਰ ਸਕਦੇ ਆ, ਠੀਕ ਆ। ਅਸੀਂ ਫ੍ਰੀ ਸੀ, ਅਸੀਂ ਬਾਪੂ ਵਾਸਤੇ ਸ਼ਾਪਿੰਗ ਕਰੀ ਜਾਂਦੇ ਆ ਤੇ ਮਨਪ੍ਰੀਤ ਵਾਸਤੇ ਕੁਛ ਸ਼ਾਪਿੰਗ ਕਰਨੀ ਆ। ਅਕਸਰ ਹੀ ਉਹਦਾ ਸ਼ਿਕਵਾ ਇਹ ਹੁੰਦਾ ਕਿ ਜਦੋਂ ਵੀ ਤੁਸੀਂ ਜਾਂਦੇ ਹੋ ਮੇਰੇ ਵਾਸਤੇ ਕੁਛ ਲੈ ਕੇ ਨਹੀਂ ਆਉਂਦੇ ਗੇ। ਸੋ ਅੱਜ ਲਾਂਭੇ ਸਾਰਿਆਂ ਦੇ ਲਾਉਣੇ ਆ, ਓਕੇ। ਤੇ ਮਨਪ੍ਰੀਤ ਵਾਸਤੇ ਕੀ ਲਿਆ ਉਹ ਆਪਾਂ ਘਰੇ ਦਿਖਾਵਾਂਗੇ, ਓਕੇ, ਠੀਕ ਆ। ਹੁਣ ਬਾਪੂ ਵਾਸਤੇ ਜੁੱਤੀ ਦੱਸਿਓ ਵੀ ਕਿਹੜੀ ਘੈਂਟ ਆ। ਆਹ ਜਿਹੜੇ ਹੈ ਕਲਰ ਜਿਹੜਾ ਹੈਗਾ ਹਰੇਕ ਦੇ ਨਾਲ ਆਪਾਂ ਵੀਅਰ ਕਰ ਸਕਦੇ ਆ। ਆਹ ਜਿਹੜੇ ਹੈਗਾ ਡੇਲੀ ਪਾਉਣ ਵਾਸਤੇ, ਠੀਕ ਆ। ਹਾਂਜੀ ਦੋਸਤੋ, ਮੰਮੀ ਡੈਡੀ ਅੰਮ੍ਰਿਤ ਛਕ ਕੇ ਆ ਚੁੱਕੇ ਆ ਤੇ ਦੱਸੋ ਬਾਪੂ ਕਿੰਨਾ ਘੈਂਟ ਲੱਗਦਾ ਦੇਖੋ। ਲਓ ਵੀ ਦੋਸਤੋ, ਸਰਦਾਰ ਸਾਹਿਬ ਹੁਣਾਂ ਨੇ ਅੰਮ੍ਰਿਤ ਛਕ ਲਿਆ ਤੇ ਹੁਣ ਆਪਾਂ ਜੂਸ ਜਾਸ ਪਿਆਉਣ ਲੱਗੇ ਆ ਗੰਨੇ ਦਾ, ਕਿਉਂਕਿ ਹੁਣ ਅੱਜ ਤੋਂ ਬਾਅਦ ਬਾਪੂ ਨੇ ਬਸ ਚੰਗੀਆਂ ਚੀਜ਼ਾਂ ਹੀ ਖਾਣੀਆਂ, ਉਹ ਚੀਜ਼ਾਂ ਸਾਰੀਆਂ ਵਾਹਿਗੁਰੂ ਨੇ ਛੁਡਾ ਤੀਆਂ ਅੱਜ, ਠੀਕ ਆ।
ਤੇ ਫਿਰ ਤੁਹਾਨੂੰ ਘਰੇ ਜਾ ਕੇ ਮਿਲਾਉਣੇ ਆ। ਔਰ ਰਸਤੇ 'ਚ ਆ ਥੋੜੀ ਸਵੇਰ ਦੀ ਥਕਾਵਟ ਵੀ ਬਹੁਤ ਜ਼ਿਆਦਾ ਹੋਈ ਵੀ ਆ, ਤੇ ਤੁਹਾਨੂੰ ਘਰੇ ਜਾ ਕੇ ਮਿਲਾਉਣੇ ਆ ਮੰਮੀ ਨਾਲ, ਡੈਡੀ ਨਾਲ ਤੇ ਫੈਮਿਲੀ ਨਾਲ, ਸਾਰਿਆਂ ਦੇ ਨਾਲ। ਫਿਰ ਕਰਦੇ ਆ vlog ਕੰਟੀਨਿਊ ਤੇ ਦੇਖਦੇ ਆ ਘਰਦਿਆਂ ਦਾ ਹਾਵ ਭਾਵ ਕਿਵੇਂ ਆ। ਸੋ ਕਿਸੇ ਨੂੰ ਵੀ ਨਹੀਂ ਪਤਾ, ਚਾਚੇ ਤਾਇਆਂ ਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਕਿ ਅੰਮ੍ਰਿਤ ਛਕਣਾ, ਡੈਡੀ ਨੇ ਅੰਮ੍ਰਿਤ ਛਕ ਲੈਣਾ। ਸੋ ਸਾਰਿਆਂ ਲਈ ਇੱਕ ਇਹ ਚੀਜ਼ ਬਹੁਤ ਕਹਿੰਦੇ ਨੇ ਐਕਸਾਈਟਡ ਕਰਨ ਵਾਲੀ ਗੱਲ ਹੈਗੀ ਆ ਕਿ ਡੈਡੀ ਨੇ ਅੰਮ੍ਰਿਤ ਛਕ ਲਿਆ ਯਾਰ ਨਾ, ਕਿਉਂਕਿ ਡੈਡੀ ਨੂੰ ਕਾਫੀ ਚਿਰ ਦੇ ਕਹਿੰਦੇ ਸੀ ਕਿ ਡੈਡੀ ਕਹਿੰਦਾ ਨਹੀਂ ਮੈਂ ਹਲੇ ਨਹੀਂ ਛਕਣਾ, ਮਨ ਨਹੀਂ। ਤੇ ਸੋ ਵਾਹਿਗੁਰੂ ਨੇ ਅੱਜ ਕਿਰਪਾ ਕੀਤੀ ਆ। ਠੀਕ ਆ, ਹੁਣ ਆਪਾਂ ਜੂਸ ਜਾਸ ਪੀ ਕੇ ਫਿਰ ਪਿੰਡ ਦੇ ਪਿੰਡ ਨੂੰ ਤੇ ਪਿੰਡ ਤੋਂ ਜਾ ਕੇ ਫਿਰ ਤੁਹਾਨੂੰ ਮਿਲਦੇ ਆ, ਮਿਲਾਉਣੇ ਸਾਰੇ ਜਾਣੇ। ਲਓ ਫਿਰ ਕੰਟਰੋਲ ਮਿੱਥ ਨੇ ਸਰਦਾਰ ਸਾਹਿਬ ਨੂੰ ਮਿਲਾ ਹੀ ਦਿੰਦੇ ਸਾਨੂੰ। ਹਾਂ, ਕਿਵੇਂ ਬਾਪੂ?
ਠੀਕ ਹੈ, ਵਧੀਆ।
ਦੇਖੋ ਬਾਪੂ ਸਾਡਾ ਬਣਾ ਲੈਂਦਾ ਸਿੰਘ ਅਸੀਂ। ਠੀਕ ਆ, ਕਿਉਂ ਜੱਚਦਾ ਸਾਰੇ ਦੱਸਿਓ ਕਮੈਂਟ ਕਰਕੇ। ਕਿਵੇਂ ਮਾਂ?
ਹੁਣ ਸਾਡਾ ਪਰਿਵਾਰ ਜਿਹੜਾ, ਸਾਡੀ ਫੈਮਿਲੀ ਆ,
ਹਾਂ
ਉਹ ਸਾਨੂੰ ਹੁਣ ਦੱਸ ਜਾਵੇ ਵੀ ਇਹ ਸੋਹਣਾ ਲੱਗਦਾ ਬਹੁਤ ਕਿ ਨਹੀਂ।
ਆਇਆ ਹੁਣ ਖਾਲਸਾ ਬਣ ਗਿਆ ਬਾਪੂ ਸਾਡਾ। ਹਾਂਜੀ ਦੋਸਤੋ, ਪਹੁੰਚ ਗਏ ਆ ਘਰੇ। ਤੇ ਬੇਬੇ ਬਾਪੂ ਦੱਸਿਓ ਕਮੈਂਟ ਕਰਕੇ ਕਿੰਨਾ ਕੁ ਜੱਚਦੇ ਆ, ਤੇ ਪੱਗ ਬੰਨੀ ਕਿੰਨੀ ਘੈਂਟ ਲੱਗਦੀ ਵੀ ਦੱਸਿਓ। ਠੀਕ ਆ, ਸੋ ਬੜਾ ਚਾਅ, ਜਿੰਨੇ ਆਪਾਂ 2 ਕਿੱਲੇ ਪੈਲੀ ਦੇ ਲਏ ਸੀਗੇ ਉਦੋਂ ਇੰਨਾ ਚਾਅ ਨਹੀਂ ਸੀ ਮੈਨੂੰ ਜਿਹੜਾ ਜਿੰਨਾ ਮੈਨੂੰ ਅੱਜ ਚਾਅ ਵਾ। ਠੀਕ ਆ, ਪ੍ਰਮਾਤਮਾ ਨੇ ਕਿਰਪਾ ਕੀਤੀ ਆ। ਤੇ ਬਾਪੂ ਕਿੰਨੀ ਖੁਸ਼ੀ ਆ ਫਿਰ?
ਬਹੁਤ ਖੁਸ਼ੀ।
ਬਾਪੂ ਬਹੁਤ ਖੁਸ਼ ਆ। ਬਾਪੂ ਅੱਜ ਨਾ ਪੂਰਾ ਖਾਸਾ ਖੇਡਦੇ ਗਿਆ। ਹੁਣ ਮੈਨੂੰ ਐ ਲੱਗਦਾ ਸੀ ਬਾਪੂ ਨੂੰ ਸ਼ਾਇਦ ਇਹ ਨਾ ਲੱਗੇ ਕਿ ਵੀ ਇਹ ਜ਼ਬਰਦਸਤੀ ਸਿਖਾ ਰਹੇ ਆ ਹਨਾ, ਤੇ ਤਣੋ ਮਣੋ ਆਪਦਾ ਇਹਨਾਂ ਨੇ ਹਨਾ ਗਏ।
ਜ਼ਬਰਦਸਤੀ ਤਾਂ ਕੋਈ ਨਹੀਂ ਹੋਈ।
ਠੀਕ ਆ, ਖੁਸ਼ ਆ ਬੇਬੇ?
ਹਾਂ, ਵਧੀਆ ਵਧੀਆ।
ਸੋ ਅੱਜ ਬਹੁਤ ਵੱਡਾ ਕੰਮ ਕੀਤਾ, ਬਹੁਤ ਵਧੀਆ ਲੱਗਿਆ ਅੱਜ ਨਾ। ਓਕੇ, ਚਲੋ ਠੀਕ ਆ ਦੋਸਤੋ, ਫਿਰ vlog ਦਾ ਫਿਰ ਆਪਣੇ ਕੰਟੀਨਿਊ ਇੱਦਾਂ ਹੀ ਆਉਂਦੇ ਰਹਿਣਗੇ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂ, ਸਾਰਿਆਂ ਦੀਆਂ ਦੁਆਵਾਂ, ਆਪਣੀ ਫੈਮਿਲੀ ਦੀਆਂ ਸਾਰਿਆਂ ਦੀਆਂ, ਉਹਨਾਂ ਦੇ ਸਦਕੇ ਹੀ ਮੈਨੂੰ ਤਾਂ ਖਿਆਲ ਆ ਵੀ ਇਹ ਕੰਮ ਹੋਇਆ ਨਾ।
ਸੋ
ਹਾਂ,
ਤੁਹਾਡੀਆਂ ਸੀਗੇ ਦੁਆਵਾਂ, ਸਾਨੂੰ ਹੱਸਦਿਆਂ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਚਿਹਰੇ ਹੱਸਦੇ, ਕਿੰਨੇ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਸਾਨੂੰ ਦੇਖ ਕੇ ਪਤਾ ਨਹੀਂ ਕਿੰਨੇ ਫੋਲੋ ਕਰਨਗੇ ਹਨਾ। ਇਹ vlog ਅਸੀਂ ਬਣਾਇਆ ਤੁਹਾਡੇ ਲਈ। ਕੋਈ ਵੀ ਮੇਰੀ ਇੱਕ ਸੋਚ ਹੁੰਦੀ ਹੈ, ਕੋਈ ਵੀ ਆਪਾਂ ਕੰਮ ਕਰਦੇ ਹਾਂ, ਸਾਨੂੰ ਦੇਖ ਕੇ ਪਤਾ ਨਹੀਂ ਸਾਨੂੰ ਕਿੰਨਾ ਫੋਲੋ ਕਰਦੇ ਨੇ, ਸਾਡੀ ਰੀਸ ਕਰਦੇ ਨੇ, ਕਿ ਚੰਗੇ ਕੰਮ ਦੀ ਰੀਸ ਕਰਨੀ ਤਾਂ ਵਧੀਆ ਗੱਲ ਹੁੰਦੀ ਹੈ ਨਾ। ਸੋ ਬਾਈ ਇਹ ਰੀਸ ਵੀ ਜ਼ਰੂਰ ਕਰਨੀ ਹੈ ਸਾਰਿਆਂ ਨੇ, ਠੀਕ ਹੈ।
ਸਾਰਿਆਂ ਨੂੰ। ਹਾਂ
ਸੋ ਵੱਧ ਤੋਂ ਵੱਧ ਪ੍ਰਮੋਟ ਕਰੋ ਪੱਗ ਨੂੰ, ਕਿ ਜਿੰਨੇ ਜਣੇ ਪੱਗ ਬੰਨ੍ਹ ਸਕਦੇ ਆ ਤੇ ਪੱਗ ਵੀ ਜ਼ਰੂਰ ਬੰਨਿਆ ਕਰੋ।
ਹਾਂ,
ਪੱਗ ਬੰਨ੍ਹਣ ਵਾਲੇ ਬੰਦੇ ਦੀ ਇੱਕ ਜਿਹੜਾ ਬੰਦਾ ਅੰਮ੍ਰਿਤ ਛਕਦਾ ਤੇ ਇੱਕ ਬੰਦਾ ਜਿਹੜਾ ਪੱਗ ਬੰਨ੍ਹਦਾ, ਮੈਂ ਉਹਨੂੰ ਬਹੁਤ ਰਿਸਪੈਕਟ ਕਰਦਾ, ਬਹੁਤ ਵਧੀਆ ਗੱਲ ਹੁੰਦੀ ਹੈ ਨਾ।
ਇਹ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਸਾਨੂੰ ਐਡੀ ਵੱਡੀ ਦਾਤ ਮਿਲੀ ਆ।
ਠੀਕ ਆ, ਤੇ ਇੱਕ ਸਾਨੂੰ ਚਾਹਣ ਵਾਲੇ ਸ਼੍ਰੀ ਦਰਬਾਰ ਸਾਹਿਬ ਵਿੱਚ ਬਹੁਤ ਮਿਲੇ ਸਾਨੂੰ, ਸਾਰਿਆਂ ਨੂੰ ਬੁਲਾਇਆ ਨਹੀਂ ਗਿਆ, ਉਹਦੇ ਲਈ ਸੌਰੀ ਚਾਹੁੰਦੇ ਆ, ਪਰ ਜਿੰਨਿਆਂ ਨੂੰ ਮਿਲਿਆ ਗਿਆ ਹਨਾ, ਅਸੀਂ ਤਨੋਂ ਮਨੋਂ ਮਿਲੇ ਆ।
ਦੱਸ ਦੇ। ਹਾਂ, ਹਮ,
ਠੀਕ ਆ, ਸੋ ਸਾਰੇ ਇਦਾਂ ਹੀ ਪਿਆਰ ਬਣਾਈ ਰੱਖੋ ਬਾਈ। ਠੀਕ ਆ, ਫਿਰ ਮਿਲਦੇ ਆ ਅਗਲੇ vlog 'ਚ। ਬਾਪੂ ਕਿਵੇਂ ਆ?
ਠੀਕ ਆ।
ਠੀਕ ਆ।
ਠੀਕ ਆ, ਓਕੇ, ਮਿਲਦੇ ਕੱਲ ਅਗਲੇ vlog 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ।